ਕਰੇ ਲੋਕ ਹੱਤਕਾਰ ਹੋ ਜਾਓ ਸਾਵਧਾਨ ਤੁਹਾਡੇ ਘਰਾਂ ਦੇ ਵਿੱਚ ਚਿੱਪ ਵਾਲੇ ਮੀਟਰ ਲੱਗਣ ਨੂੰ ਤਿਆਰ ਹਨ ਤੇ ਨੌ ਸੂਬਿਆਂ ਦੇ ਜਿਹੜੇ ਵਿਜਲੀ ਮੰਤਰੀ ਨੇ ਉਹਨਾਂ ਨੇ ਕੇਂਦਰੀ ਮੰਤਰੀ ਦੇ ਨਾਲ ਮੀਟਿੰਗ ਕਰ ਲਈ ਹੈ ਤੇ ਇਹ ਸਿੱਧ ਹੋ ਗਿਆ ਤੇ ਸਪਸ਼ਟ ਹੋ ਚੁੱਕਿਆ ਹੈ ਕਿ ਪਹਿਲਾਂ ਮੁਲਾਜ਼ਿਮਾਂ ਦੇ ਘਰਾਂ ਦੇ ਵਿੱਚ ਇਹ ਮੀਟਰ ਲੱਗਣਗੇ ਤੇ ਉਸ ਤੋਂ ਬਾਅਦ ਆਮ ਵਰਗਾਂ ਦੇ ਆਮ ਮੁਲਾਜ਼ਿਮਾਂ ਤੋਂ ਇਲਾਵਾ ਆਮ ਬੇਖਤੀਆਂ ਤੱਕ ਇਹ ਜਿਹੜੇ ਮੀਟਰ ਨੇ ਉਹ ਲਗਾਏ ਜਾਣਗੇ ਪਹਿਲਾਂ ਸ਼ੁਰੂਆਤ ਮੁਲਾਜ਼ਿਮਾਂ ਤੋਂ ਹੋਵੇਗੀ ਪਰ ਕਿਸਾਨਾਂ ਨੇ ਇਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ ਕਿਸਾਨਾਂ ਨੇ ਕਿਹਾ ਕਿ ਜਿਹੜਾ ਮਜ਼ਦਮਾਂ ਤੋਂ ਬਾਅਦ ਇਸ ਦੀ ਜਿਹੜੀ ਵਾਰੀ ਹੈ ਉਹ ਸਾਡੇ ਤੇ ਆਉਣੀ ਹੈ ਤੇ ਆਮ ਵਰਗ ਦੇ ਉੱਤੇ ਆਉਣੀ ਹੈ ਆਮ ਵਰਗ ਦੇ ਵਿੱਚ ਕਈ ਜਿਹੜੇ ਵਿਅਕਤੀ ਨੇ ਹੋ ਜਏ ਹਨ ਕਈ ਪਰਿਵਾਰ ਹੈ ਜਿਹੇ ਨੇ ਜਿਹੜੇ ਕਈ ਵਾਰ ਇੱਕ ਮਹੀਨੇ ਦਾ ਬਿੱਲ ਨਹੀਂ ਭਰ ਸਕਦੇ ਤਾਂ ਉਹ ਦੂਸਰੇ ਵਾਰ ਨੂੰ ਇਕੱਠਾ ਭਰ ਦਿੰਦੇ ਨੇ ਜਾਂ ਭਰਨ ਯੋਗ ਨਹੀਂ ਹੁੰਦੇ ਤਾਂ ਉਹਨਾਂ ਲਈ ਇਹ ਮੁਸੀਬਤ ਬਣ ਜਾਵੇਗੀ ਕਿਉਂਕਿ ਜਿਹੜਾ ਇਹ ਚਿਪ ਵਾਲਾ ਮੀਟਰ ਹੈ ਰੀਚਾਰਜ ਮੰਗ ਹੈ ਜੇ ਤੁਹਾਡੇ ਫੋਨ ਦੇ ਵਿੱਚ ਰੀਚਾਰਜ ਹੈ ਜਾਂ ਤੁਹਾਡੇ ਮੀਟਰ ਦੇ ਵਿੱਚ ਰੀਚਾਰਜ ਲਈ ਪੈਸੇ ਹਨ ਤਾਂ ਉਹਨਾਂ ਹੀ ਤੁਸੀਂ ਬਿਜਲੀ ਨੂੰ ਵਰਤ ਸਕੋਗੇ ਇਹ ਸਾਡੇ ਲਈ ਜਿਹੜਾ ਘਾਤਕ ਸਿੱਧ ਹੋਵੇਗਾ ਕੀ ਕਹਿਣਾ ਕਿਸਾਨ ਆਗੂ ਦਾ ਉਹ ਤੁਹਾਨੂੰ ਦਿਖਾਉਨੇ ਆ ਬਿਜਲੀ ਲੋਕਾਂ ਦੀ ਜ਼ਿੰਦਗੀ ਨਾਲ ਇੱਕਮਿਕ ਹੋ ਚੁੱਕੀ ਆ ਹੋ ਕੇ ਬਿਜਲੀ ਉੱਤੇ ਸਾਰੇ ਘਰਾਂ ਦੇ ਬਾਹਰ ਦੇ ਸਾਰੇ ਕੰਮ ਆ ਉਸ ਬਿਜਲੀ ਦਾ ਪ੍ਰਬੰਧ ਕਰਨ ਲਈ ਬਿਜਲੀ ਬੋਰਡ ਬਣੇ ਹੀ ਗਏ ਦੁਸਤਾਨ ਚ ਉਹ ਪਾਣੀ ਤੋਂ ਬਿਜਲੀ ਬਣਾਉਣੀ ਜਿਹੜੀ ਸੀ ਜਾਂ ਹਵਾ ਤੋਂ ਜਾਂ ਸੂਰਜ ਤੋਂ ਉਹ ਬਿਨਾਂ ਪ੍ਰਦੂਸ਼ਣ ਤੋਂ ਸੀ ਤੋਂ ਬਣਾਈ ਜਾ ਸਕਦੀ ਸੀ ਲੋਡ ਜਿੰਨੀ ਲੋਡ ਸੀ ਪਰ ਉਹ ਥਰਮਲ ਪਲਾਂਟਾਂ ਤੱਕ ਚੱਲ ਗਈ ਬਾਕੀ ਚੱਲ ਗਈ ਉਸ ਤੋਂ ਬਾਅਦ 2003 ਚ ਸਾਰੀਆਂ ਪਾਰਟੀਆਂ ਨੇ ਪਾਰਲੀਮੈਂਟ ਐਕਟ ਬਣਾ ਕੇ ਜਿਹੜਾ ਬਿਜਲੀ ਐਕਟ 2003 ਨੇ ਉਹਦੇ ਰਾਈ ਇਹਦੀ ਇਹਨੂੰ ਨਿਗਮੀ ਕਰਨ ਚ ਕੀਤਾ ਤੇ ਨਿੱਜੀ ਕਰਨ ਵਾਲੇ ਬੰਦੇ ਲੈ ਗਏ ਉਸ ਤੋਂ ਬਾਅਦ ਆ ਜਾ ਕੇ ਹੁਣ ਜਿਹੜੀ ਹਿੰਦੁਸਤਾਨ ਦੀ ਸਰਕਾਰ ਹੈ ਉਸਨੇ 2020 ਦੇ ਵਿੱਚ ਬਿਜਲੀ ਐਕਟ 2020 ਲਿਆਂਦਾ ਬਿਜਲੀ ਸੋਧ ਬਿਜਲੀ ਸੋਧ ਐਕਟ 2020 ਉਹ ਦਿੱਲੀ ਦੋਲਾਂ ਦੇ ਨਾਲ ਲਾਗੂ ਨਾ ਕਰ ਸਕੇ 21 ਚ 22 ਚ ਮੁੜ ਕੇ 2021 ਕਰ ਲਿਆ 2022 ਕਰ ਲਿਆ 2023 ਦੇ ਵਿੱਚ ਉਹਨਾਂ ਨੇ ਪਾਰਲੀਮੈਂਟ ਚ ਪੇਸ਼ ਕੀਤਾ ਪਰ ਉਹ ਪਾਰਲੀਮੈਂਟ ਦੀ ਸਟੈਂਡਰਡ ਕਮੇਟੀ ਕੋਲ ਅਜੂਈ ਪਿਆ ਹੋਇਆ ਪਰ ਉਹ ਉਸੇ ਤਰ੍ਹਾਂ ਨਹੀਂ ਕੇਂਦਰ ਸਰਕਾਰ ਨੇ ਬਿਜਲੀ ਵੰਡ ਕਾਨੂੰਨ ਚ ਉਹਦੇ ਵਿੱਚ ਇੱਕ ਸੋਧ ਕਰ ਲਈ ਕਿ ਇਹ ਬਿਜਲੀ ਵੰਡ ਜਿਹੜੀ ਆ ਬਿਜਲੀ ਦਾ ਵੰਡ ਦਾ ਕੰਮ ਆ ਬਿਜਲੀ ਦੀ ਵੰਡ ਦਾ ਉਹ ਪ੍ਰਾਈਵੇਟ ਕੰਪਨੀਆਂ ਦਿੱਤਾ ਜਾ ਸਕਦਾ ਉਸ ਦੇ ਤਹਿਤ ਅੜੇ ਚੇ ਪੜੇ ਮੀਟਰ ਸਮਾਰਟ ਮੀਟਰ ਲਾਉਣ ਦਾ ਪੂਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਨੇ ਉਹ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਪਿਛਲੇ 3 ਸਾਲ ਤੋਂ ਪੰਜਾਬ ਚ ਬੜੇ ਜ਼ੋਰ ਨਾਲ ਨੂੰ ਲਾਗੂ ਕਰਾਉਣ ਵਾਸਤੇ ਕੇਂਦਰ ਸਰਕਾਰ ਪੰਜਾਬ ਸਰਕਾਰ ਦੇ ਦੁਆਲੇ ਹੋਈ ਹੋਈ ਹੈ ਤੇ ਪੰਜਾਬ ਸਰਕਾਰ ਕਿਉਂਕਿ ਵੱਖਰੀ ਨਹੀਂ ਹੈਗੀ ਇਸ ਉਸੇ ਤਰ੍ਹਾਂ ਚੱਲਦੀ ਜਿ ਤਰ੍ਹਾਂ ਸਟੇਟ ਚੱਲ ਰਹੀ ਆ ਉਸੇ ਤਰ੍ਹਾਂ ਕਾਰਪੋਰੇਟ ਦੀ ਇਹ ਸੇਵਾਦਾਰ ਆਈਡੀ ਪੰਜਾਬ ਦੀ ਸਰਕਾਰ ਚ ਹੈ ਕਾ ਇਕਾਲੀ ਦਾ ਦੀ ਹੈ ਕਾਂਗਰੀਜਾ ਹੈ ਹੁਣਾਮ ਪ੍ਰਭੂ ਕੋ ਭਗਵੰਤ ਮੰਨਦੀ ਹੈ ਇਹ ਕੇਂਦਰ ਸਰਕਾਰ ਦੇ ਦਬਾਅ ਥਲੇ ਕੰਮ ਕਰ ਰਹੀ ਹੈ ਅ ਕੱਲ ਆ ਪਰਸੋਂ ਚੰਡੀਗੜ੍ਹ ਦੇ ਵਿੱਚ ਪੰਜ ਸੂਬਿਆਂ ਦੀ ਤੇ ਚਾਰ ਕੇਂਦਰ ਸਹਾਇਤ ਪ੍ਰਦੇਸ਼ਾਂ ਦੀ ਨੌ ਸੂਬਿਆਂ ਦੀ ਇੱਕ ਮੀਟਿੰਗ ਹੁੰਦੀ ਆ ਬਿਜਲੀ ਜਿਹੜਾ ਕੇਂਦਰੀ ਬਿਜਲੀ ਮੰਤਰੀ ਆ ਖੱਟਰ ਮਨੋਰ ਲਾਲ ਖੱਟਰ ਏ ਨਾਲ ਸਾਰੇ ਨਵਾਂ ਸੂਬਿਆਂ ਦੇ ਬਿਜਲੀ ਮੰਤਰੀ ਬੰਦੇ ਆ ਪੰਜਾਬ ਦਾ ਬਿਜਲੀ ਮੰਤਰੀ ਜਿਹੜਾ ਯੂਟਿਊਬ ਆ ਸਰਪੰਨ ਸਿੰਘ ਉਹ ਵੀ ਉਹਦੇ ਵਿੱਚ ਮੀਟਿੰਗਾਂ ਸ਼ਾਮਲਿਆ ਉਹਦੇ ਜਿਹੜੀ ਪ੍ਰੈਸ ਕਾਨਫਰੰਸ ਉਹ ਕਰਦੇ ਆ ਉਹ ਦੇਖੋ ਕੀ ਆ ਉਸੇ ਬਿਜਲੀ ਦੇ ਨਿੱਜੀ ਕਰਨ ਵਾਲ ਨੂੰ ਜਿਹੜਾ ਪਹਿਲਾਂ ਨਿਗਮੀਕਰਨ ਕੀਤਾ ਪਾਵਰ ਕਾਮ ਟਰੱਸਕੋ ਬਣੀ ਪੰਜਾਬ 'ਚ ਉਸ ਨੂੰ ਨਿੱਜੀ ਕਰਨ ਵਾਲੇ ਬੰਦੇ ਨੂੰ ਖੜਨ ਵਾਲੇ ਬੰਦੇ ਨੂੰ ਸਿੱਧ ਤੇ ਸਾਰਾ ਪਹਿਲਾਂ ਹੀ ਲੈ ਗਿਆ ਬਿਜਲੀ ਦਾ ਤਪਾਦਨ ਬਿਜਲੀ ਦਾ ਸਾਰਾ ਕੰਮ ਪਹਿਲਾਂ ਹੀ ਪ੍ਰਾਈਵੇਟ ਹੋ ਗਿਆ ਉਹ ਪਹਿਲਾਂ ਹੀ ਸਾਰਾ ਪ੍ਰਾਈਵੇਟ ਕਰਤਾ 1,20,000 ਮਲਾਜਮਾਂ ਜੋ 30,000 35,000 ਰਹਿ ਗਿਆ। ਬਾਕੀ ਸਾਰੇ ਘਰਾਂ ਨੂੰ ਕੱਲ ਤੇ ਨਵੇਂ ਨਹੀਂ ਰੱਖ ਰਹੇ। ਪੁਆਇੰਟਾਂ ਖਤਮ ਕਰਤੀਆਂ। ਉਸ ਤੋਂ ਗਾਹ ਕੀ ਹੈ? ਉਸ ਤੋਂ ਗਾਹ ਹੋਣਾ ਬਿਜਲੀ ਦੀ ਵੰਡ ਜਿਹੜੀ ਆ ਪ੍ਰਾਈਵੇਟ ਕਰਨੀ ਪੰਜਾਬ 'ਚ। ਉਹਦੇ ਲਈ ਮੀਟਰ ਲਾਉਣ ਦੀ ਪ੍ਰਕਿਰਿਆ ਇਹਨਾਂ ਤਿੰਨ ਸਾਲ ਤੋਂ ਸ਼ੁਰੂ ਕੀਤੀ ਹੋਈ ਹੈ। ਜਿਸ ਦਾ ਕਿਸਾਨ ਮਜ਼ਦੂਰ ਜਥੇਬੰਦੀਆਂ ਸਖਤ ਵਿਰੋਧ ਕਰ ਰਹੀਆਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਸ ਨੂੰ ਇੱਕ ਨਿੱਜੀ ਕਰਨ ਦੇ ਵਿਰੋਧ ਦੇ ਵਿੱਚ ਜਿਹੜਾ ਕਾਰਪੋਰੇਟ ਦਾ ਹਮਲਾ ਵਾ ਪ੍ਰਾਈਵੇਟ ਕਰਨੀ ਹੈ ਦੀ ਬਿਜਲੀ ਉਸ ਉਸ ਤਰੀਕਾ ਨਾਲ ਲੈ ਰਹੀ ਆ ਤੇ ਵੱਡਾ ਵਿਰੋਧ ਕੀਤਾ ਜਾ ਰਿਹਾ ਪਿੰਡਾਂ 'ਇ ਜਿੱਥੇ ਕਿਤੇ ਮੀਟਰ ਲਾਉਣ ਆਉਂਦੇ ਉਹਨਾਂ ਨੂੰ ਘੇਰਿਆ ਜਾ ਰਿਹਾ ਵਿਰੋਧ ਕੀਤਾ ਜਾ ਰਿਹਾ ਜਿੱਥੇ ਕਿਤੇ ਲੱਗੇ ਉਹ ਲਾ ਕੇ ਅਸਰੀਓ ਦਫਤਰਾਂ ਛੁੱਟੇ ਜਾ ਰਹੇ ਮੋਣ ਜਿਹੜਾ ਐਲਾਨ ਕੀਤਾ ਇਹਨਾਂ ਨੇ ਪਰਸੋਂ ਚੰਡੀਗੜ੍ਹ ਦੇ ਵਿੱਚ ਖੱਟਰ ਨੇ ਬਿਜਲੀ ਮੰਤਰੀ ਨੇ ਉਹਦਾ ਇਹੀ ਆ ਕਿ ਜਿੰਨੇ ਵੀ ਮੁਲਾਜ਼ਮੇ ਸਰਕਾਰੀ ਉਹਨਾਂ ਦੇ ਘਰਾਂ 'ਚੋਂ ਲੱਗਣਗੇ ਉਹਦੇ ਵਿੱਚ ਜਿਹੜਾ ਸਮਾਰਟ ਮੀਟਰ ਹੈ ਚੇਪੜਾ ਉਹਦੇ ਵਿੱਚ ਜਿਹੜਾ ਜਿਹੜੀ ਸੀਐਮਓ ਕੰਮ ਕਰੂਗੀ ਤੇ ਬਿੱਲ ਪਹਿਲਾਂ ਤਾਰਨਾ ਪਊਗਾ ਜਿਤਨਾ ਮੋਬਾਈਲ 'ਚ ਤਾਰਦੇ ਆ ਔਰ ਸਿੱਧਾ ਕਹਤਾਂ ਜਿਤਨਾ ਮੋਬਾਈਲ ਤੁਸੀਂ ਰੀਚਾਰਜ ਕਰਾਉਂਦੇ ਏ ਤਰ੍ਹਾਂ ਕਰਾਓਗੇ ਜਦੋਂ ਪੈਸੇ ਮੁੱਕ ਜਾਣਗੇ ਹੋ ਜਾਊਗਾ ਇਹ ਬਹੁਤ ਹੀ ਖਤਰਨਾਕ ਹੈ ਇਹ ਠੀਕ ਆ ਅਜੇ ਇਹਨਾਂ ਨੇ ਕਿਹਾ 31 ਅਗਸਤ ਤੱਕ ਅਸੀਂ ਮੁਲਾਜ਼ਮਾਂ ਦੇ ਘਰਾਂ 'ਚ ਲਾਉਣੇ ਆ ਤੇ ਲੱਗਣੇ ਚਾਹੀਦੇ ਹੁਕਮ ਕਰਕੇ ਗਿਆ ਇਹਨਾਂ ਨੂੰ ਜਿਦ ਤੱਕ ਪੰਜਾਬ ਦੀ ਸਰਕਾਰ ਸਹਿਮਤ ਆ ਪਰ ਇਹ ਮੁਲਾਜ਼ਮਾਂ ਤੱਕ ਨਹੀਂ ਰਹਿਣੇ ਇਹ ਪੰਜਾਬ ਦੇ ਲੋਕੋ ਹਿੰਦੁਸਤਾਨ ਦੇ ਲੋਕੋ ਸਮਝੋ ਇਹ ਤੁਹਾਡੇ ਘਰਾਂ ਤੱਕ ਆਏ ਇਹ ਹੁਣ ਵੀ ਲਾ ਰਹੇ ਆ ਹੁਣ ਵੀ ਤੁਹਾਡੇ ਘਰਾਂ 'ਚ ਲੱਗ ਰਹੇ ਹੋ ਲਾ ਕੇ ਸੁੱਟ ਰਹੇ ਆ ਤੇ ਇਹ ਪ੍ਰਕਿਰਿਆ ਜਿਹੜੀ ਆ ਤੁਹਾਡੇ ਘਰਾਂ ਤੱਕ ਆਣ ਕੇ ਤੁਹਾਡੇ ਘਰਾਂ 'ਚ ਮੀਟਰ ਲੱਗਣਗੇ ਉਦੋਂ ਬਾਅਦ ਤੁਹਾਡੀਆਂ ਮੋਟਰਾਂ ਤੇ ਲੱਗਣਗੇ ਤੁਹਾਡੇ ਘਰਾਂ ਦੀ 300 ਜੂੰਟ ਦੀ ਉਦੋਂ ਹੀ ਖਤਮੀ ਹੋ ਜੂਗੀ ਖਾਤਮਾ ਹੋ ਜਾਊਗਾ ਜਿੱਦਣ ਇੱਕ ਤੁਹਾਡੇ ਘਰਾਂ 'ਚ ਮੀਟਰ ਲੱਗ ਗਿਆ ਸਮਾਰਟ ਤੇ ਨਾਲ ਜਦੋਂ ਬੰਬੀ ਤੇ ਲੱਗ ਗਿਆ ਉਹਦਾ ਤੁਹਾਡੀ ਬੰਬੀ ਦੀ ਜਿਹੜੀ ਸਬਸਿਡੀ ਆ ਜਿਹੜਾ ਬਿਜਲੀ ਦਾ ਬੰਬੀ ਦਾ ਬਹੁਤ ਬੇਲਿਆ ਬਹੁਤਿਆ ਜਿਹੜੀ ਬਿਜਲੀ ਉਹ ਖਤਮ ਹੋ ਜੂਗੀ 1000 ਰੁਪਿਆ ਹਸ ਪਾਵਰ ਦਾ ਬੰਬੀ ਦਾ ਹੋਊਗਾ ਤੇ 16 ਰੁਪਏ ਜੂੰਟ ਤੱਕ ਪ੍ਰਾਈਵੇਟ ਕੰਪਨੀ ਤੁਹਾਨੂੰ ਇਹ ਬੱਤੀ ਵੇਚੂਗੀ ਰੀਚਾਰਜ 16 ਰੁਪਏ ਜੁੰਟਰਾਂ ਤੁਸੀਂ ਕਰਾਹੋਗੇ ਤੇ ਉਦੋਂ ਤੱਕ ਉਥੋਂ ਤੱਕ ਇਹ ਵੇਚ ਸਕਦੇ ਆ ਤੇ ਉਹ ਤੁਹਾਡੀ ਬਿਜਲੀ ਪਹੁੰਚ ਤੋਂ ਬਾਹਰ ਹੋ ਜੂਗੀ ਜਿਹੜੀ ਵੀ ਚੀਜ਼ ਪ੍ਰਾਈਵੇਟ ਹੱਥਾਂ ਚੱਲ ਗਈ ਨਿੱਜੀ ਹੱਥਾਂ ਚੱਲ ਗਈ ਉਹ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਈ ਚਾਹੇ ਉਹ ਸਿੱਖਿਆ ਸੀ ਚਾਹੇ ਉਹ ਸਿਹਤ ਸੀ ਚਾਹੇ ਉਹ ਪਾਣੀ ਵਾਲੀ ਗੱਲ ਲੈ ਲਓ ਚਾਹੇ ਉਹ ਸੜਕਾਂ ਵਾਲੀ ਗੱਲ ਲੈ ਲਓ ਚਾਹੇ ਬਿਜਲੀ ਵਾਲੀ ਗੱਲ ਲੈ ਲਓ ਇਸੇ ਤਰ੍ਹਾਂ ਇਹ ਗਾਂ ਮੰਡੀ ਜਿਹੜੀ ਖੇਤੀ ਮੰਡੀ ਉਹ ਵੀ ਪ੍ਰਾਈਵੇਟ ਹੱਥਾਂ ਦੇਣ ਜਾ ਰਹੇ ਆ ਉਧਰ ਨੂੰ ਇਹ ਵਧ ਰਿਹਾ ਸਾਰਕ ਕੀ ਦਾ ਨਿੱਜੀਕਰਨ ਹਰ ਚੀਜ਼ ਹਰ ਚੀਜ਼ ਜਿਹਦੇ ਕੋ ਪੈਸਾ ਉਹ ਵਰਤ ਲੇ ਦੂਜਾ ਠੱਠੇ ਖੂਜ ਜਾਵੇ ਇਹ ਨੀਤੀ ਹੈ ਸਰਕਾਰ ਦੀ ਇਸ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕੇਂਦਰ ਸਰਕਾਰ ਦਾ ਜਿਹੜਾ ਫਰਮਾਨ ਆਇਆ ਉਹਦੀ ਸਖਤ ਨਿੰਦਿਆ ਕੀਤੀ ਜਾਂਦੀ ਹੈ ਤੇ ਜਿਹੜੀਆਂ ਬਿਜਲੀ ਜਿਹੜੀਆਂ ਆਪਣੀਆਂ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਵਾਂ ਜਿਨ੍ਹਾਂ ਨੂੰ ਕਹਿ ਕਤੀ ਅਸਤਾ ਕਹੇ ਪਹਿਲਾਂ ਉੱਥੇ ਲਾਉਣੇ ਆ ਉਹਨਾਂ ਨੂੰ ਪਹਿਲ ਕਰਨੀ ਚਾਹੀਦੀ ਆ ਉਹਨਾਂ ਨੂੰ ਵਿਰੋਧ ਕਰਨਾ ਚਾਹੀਦਾ ਅਸੀਂ ਆਪਣੀਆਂ ਮੁਲਾਜ਼ਮ ਜਥੇਬੰਦੀਆਂ ਦੇ ਨਾਲ ਆ ਤੇ ਸਾਡਾ ਐਲਾਨ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅਸੀਂ ਇੱਕ ਪਿੰਡਾਂ ਦੇ ਵਿੱਚ ਕਿਸੇ ਵੀ ਮੁਲਾਜ਼ਮ ਦੇ ਘਰ ਵੀ ਨਹੀਂ ਲਗਣ ਦਿਆਂਗੇ ਤੇ ਨਾ ਹੀ ਅਸੀਂ ਕਿਸੇ ਜਿਹੜਾ ਵਾ ਆਪਣਾ ਕਿਸੇ ਕਿਸਾਨ ਤੇ ਮਜ਼ਦੂਰ ਦੇ ਘਰ ਇਹ ਮੀਟਰ ਲਗਣ ਦਿਆਂਗੇ ਕਿਸੇ ਖਪਤਕਾਰ ਤਕਾਰ ਮੀਟਰ ਨਹੀਂ ਲਗਣ ਦਿਆਂਗੇ ਇਹ ਲਾ ਕੇ ਸੁੱਟ ਕੇ ਆਵਾਂਗੇ ਜੋ ਵੀ ਸਰਕਾਰ ਨੇ ਜੇ ਲਾਉਣੇ ਆ ਤੇ ਫਿਰ ਆਵੇ ਜਿਤਨਾ ਲਾਉਣੇ ਆ ਲਿਆਵੇ ਪੁਲਿਸ ਲੈ ਆਵੇ ਭਾਵੇਂ ਫਿਰ ਵੀ ਨਹੀਂ ਲਗਣ ਦਿਆਂਗੇ ਇਹਦਾ ਸਖਤ ਵਿਰੋਧ ਕਰਾਂਗੇ ਇਹ ਜਥੇਬੰਦੀ ਵੱਲੋਂ ਲਾਉਣ ਆ ਅੱਜ ਸਾਡੀ ਸੂਬੇ ਦੀ ਮੀਟਿੰਗ ਹੋ ਰਹੀ ਆ ਇਹਦੇ ਬਾਰੇ ਵਿਚਾਰ ਚਰਚਾ ਕਰਕੇ ਅਗਲਾ ਕੋਈ ਜਿਹੜਾ ਵਾ ਐਕਸ਼ਨ ਵੀ ਲਿਖਿਆ ਜਾ ਸਕਦਾ